ਇੱਕ ਜੰਗਲ ਵਿੱਚ ਮਹਾਤਮਾ ਜੀ ਰਹਿੰਦੇ ਸੀ। ਉਹਨਾਂ ਉੱਥੇ ਹੀ ਆਪਣੀ ਕੁਟੀਆ ਪਾਈ ਸੀ ਅਤੇ ਸਵੇਰੇ ਸ਼ਾਮਾਂ ਨੂੰ ਭਜਨ ਬੰਦਗੀ ਕਰਨਾ, ਪ੍ਰਭੂ ਦਾ ਨਾਮ ਲੈਣਾ। ਇੱਕ ਦਿਨ ਹਿਰਨਾਂ ਦੀ ਡਾਰ ਜਾ ਰਹੀ ਸੀ ਅਤੇ ਇੱਕ ਬੱਚਾ ਉਹਨਾਂ 'ਚ ਵਿਛੜ ਗਿਆ ਅਤੇ ਬੱਚਾ ਬੜਾ ਪਿਆਰਾ ਸੀ। ਉਹਨਾਂ ਨੇ ਵੇਖਿਆ ਅਤੇ ਮਹਾਤਮਾ ਜੀ ਨੇ ਬੱਚੇ ਨੂੰ ਆਪਣਾ ਬੜਾ ਪਿਆਰਾ ਲੱਗਾ ਉਹਨਾਂ ਨੂੰ ਅਤੇ ਆਪਣੀ ਕੁਟੀਆ ਲੈ ਆਂਦਾ। ਉਹਨੂੰ ਪਾਣੀ ਢਾਉਣਾ, ਉਹਦੇ ਲਈ ਹਰੇ ਹਰੇ ਪੱਠੇ ਵੱਢਣੇ, ਕੂਲੇ ਕੂਲੇ ਪੱਠੇ ਵੱਢ ਕੇ ਅਤੇ ਉਹਨੂੰ ਪਾਉਣੇ। ਉਹਦੇ ਨਾਲ ਮੋਹ ਪੈ ਗਿਆ। ਕਿੱਥੇ ਉਹਨੇ ਭਜਨ ਬੰਦਗੀ ਕਰਨਾ ਅਤੇ ਕਿੱਥੇ ਉਹਦਾ ਧਿਆਨ ਬੱਚੇ 'ਚ ਦੋਵੇਂ ਟਾਈਮ ਚੱਲ ਗਿਆ। ਅਤੇ ਪਿਆਰ ਹੀ ਹੈ ਨਾ, ਕਿਸੇ ਪਾਸੇ ਵੀ ਬੰਦੇ ਦਾ ਲੱਗ ਸਕਦਾ। ਹਾਂਜੀ, ਭਾਵੇਂ ਭਗਤੀ ਕਮਾ ਲਓ ਅਤੇ ਭਾਵੇਂ ਦੁਨੀਆਂਦਾਰੀ ਦੀ ਕੋਈ ਚੀਜ਼ ਕਮਾ ਲਓ। ਹਾਂਜੀ, ਕੰਮ ਤਾਂ ਇੱਕੋ ਹੀ ਹੋਣਾ। ਦੋ ਕੰਮ ਤਾਂ ਕੋਈ ਬਹੁਤਾ ਸੂਰਮਾ ਹੀ ਕਰ ਸਕਦਾ ਕਿ ਨਾਲੇ ਭਗਤੀ ਕਰੇ ਅਤੇ ਨਾਲੇ ਘਰ ਦਾ ਕੰਮ ਕਰੇ। ਹਾਂਜੀ, ਉਹ ਕੋਈ ਬਹੁਤ ਸੂਰਮਾ ਹੋਊਗਾ। ਇੱਕ ਦਿਨ ਜੰਗਲ ਵਿੱਚ ਚਲ ਗਿਆ ਪੱਠੇ ਉਹਦੇ ਲੈਣ ਵਾਸਤੇ। ਮਗਰੋਂ ਫੇਰ ਹਿਰਨਾਂ ਦੀ ਡਾਰ ਆਈ ਅਤੇ ਘਾਹ ਜਿਹੇ ਦਾ ਹੀ ਉਹਨੇ ਬੇੜ ਵੱਟ ਕੇ ਤੇ ਉਹਨੂੰ ਪਾਇਆ ਸੀ। ਉਹਨੇ ਮਾੜੀ ਜਿਹੀ ਖਿੱਚੀ ਮਾਰੀ ਅਤੇ ਟੁੱਟ ਗਿਆ ਅਤੇ ਉਹ ਉਹਨਾਂ ਆਪਣੇ ਸਾਥੀਆਂ ਦੇ ਨਾਲ ਹੀ ਚੱਲ ਗਿਆ। ਵੇਖਿਆ ਉਹਨੇ ਵੀ ਕਿੱਥੇ ਗਿਆ ਬੱਚਾ। ਜਿਉਂ ਉਹਨੂੰ ਲੱਭਣ ਲੱਗਾ ਏ, ਜਿਉਂ ਲੱਭਣ ਲੱਗਾ ਏ, ਲੱਭਦਿਆਂ ਲੱਭਦਿਆਂ ਜੰਗਲ ਦੇ ਵਿੱਚ ਹੀ ਤੁਰਿਆ ਫਿਰੇ। ਇੰਨਾ ਕਿ ਉਹਦੇ ਪਿਆਰ 'ਚ ਪਾਗਲ ਹੋਇਆ ਕਿ ਉਹਦੀ ਮੌਤ ਹੋ ਗਈ। ਲੱਭਦਿਆਂ ਲੱਭਦਿਆਂ ਦੀ ਮੌਤ ਹੋ ਗਈ। ਉਹਨੇ ਇੱਕ ਗਰੀਬ ਘਰ ਜਨਮ ਲੈ ਲਿਆ। ਜਦੋਂ ਜਨਮ ਲਿਆ ਤਾਂ ਉਹਨੂੰ ਜੰਮਦੇ ਆਪਣੀ ਸੋਝੀ ਸੀ ਵੀ ਇਹ ਕੀ ਬਣ ਗਿਆ ਮੇਰੇ ਨਾਲ, ਮੈਂ ਤਾਂ ਇੱਕ ਕਮਾਈ ਵਾਲਾ ਮਹਾਤਮਾ ਸੀ ਅਤੇ ਇੱਕ ਹਿ- ਹਿਰਨ ਦੇ ਬੱਚੇ ਦੇ ਮਗਰ ਲੱਗ ਕੇ ਆਪਣੀ ਮੈਂ ਜ਼ਿੰਦਗੀ ਬਰਬਾਦ ਕਰ ਲਈ। ਅਤੇ ਉਹ ਕੂੰਦਾ ਨਹੀਂ ਸੀ ਹੈਗਾ, ਛੋਟਾ ਬੱਚਾ ਸੀ, ਕੂੰਦਾ ਨਹੀਂ ਸੀ। ਘਰਦਿਆਂ ਨੇ ਉਹਦਾ ਨਾਂ ਜੜ ਜੀ ਪਾ ਦਿੱਤਾ ਵੀ ਇਹ ਜੜ ਜੀ ਹੈਗਾ ਵਾ, ਕੂੰਦਾ ਕਾਂਦਾ ਤੇ ਹੈ ਨਹੀਂ।
ਬਾਕੀ ਬੱਚਾ ਸੋਹਣਾ ਬਹੁਤ ਸੀ, ਪਿਛਲੀ ਤਪੱਸਿਆ ਹੀ ਕਮਾਈ ਸੀ, ਅੱਗੋਂ ਵੀ ਉਹਨੂੰ ਸੋਝੀ ਹੋ ਗਈ। ਅਤੇ ਉਹ ਤਾਂ ਕੁੰਦਾ ਤਾਂ ਨਹੀਂ ਸੀਗਾ ਕਿ ਮੇਰੇ ਨਾਲ ਕੀ ਹੋਇਆ। ਹਾਂਜੀ, ਮੈਂ ਬੰਦਗੀ ਕਰਦਾ ਸੀਗਾ ਅਤੇ ਮੈਂ ਕਿਹੜਾ ਕੰਮ ਜਿਹੜਾ ਇਹ ਕਰ ਲਿਆ ਅਤੇ ਮੈਨੂੰ ਜਨਮ ਲੈਣਾ ਪਿਆ, ਉਹ ਵੀ ਗਰੀਬ ਘਰ, ਕਿੱਥੇ ਮੈਂ ਮਹਾਤਮਾ ਸੀ। ਉਸ ਸ਼ਹਿਰ ਦਾ ਜਿਹੜਾ ਰਾਜਾ ਸੀ, ਉਹਦੇ ਘਰ ਕੋਈ ਸੰਤਾਨ ਨਹੀਂ ਸੀ ਹੈਗੀ, ਔਲਾਦ ਨਹੀਂ ਸੀ ਕੋਈ ਵੀ ਉਹਦੇ ਘਰ। ਉਹਨੇ ਜਿੰਨੇ ਵੀ ਜੋਤਸ਼ੀ ਸੀ ਸ਼ਹਿਰ ਵਿੱਚ ਬੁਲਾਏ, ਪੁੱਛਿਆ ਵੀ ਤੁਸੀਂ ਬਾਰਾਂ ਸਾਲ ਹੋ ਗਿਆ ਮੈਨੂੰ ਕਹਿੰਦਿਆਂ ਨੂੰ ਵੀ ਤੇਰੇ ਘਰ ਬੱਚਾ ਹੋਊਗਾ, ਤੇਰੇ ਘਰ ਬੱਚਾ ਹੋਊਗਾ, ਅਤੇ ਬੱਚਾ ਹੁੰਦਾ ਨਹੀਂ ਗਾ। ਜੋ ਤੁਸੀਂ ਹੁਣ ਕਹਿਣਾ ਵਾ, ਜੋ ਕਰਨਾ ਤੁਸੀਂ ਕਰ ਲਓ, ਜੇ ਐਤਕੀ ਵੀ ਤੁਹਾਡਾ ਆਖਾ ਸਹੀ ਨਾ ਆਇਆ ਤਾਂ ਮੈਂ ਤੁਹਾਨੂੰ ਕੈਦ ਕਰ ਦੂੰਗਾ ਸਾਰਿਆਂ ਨੂੰ। ਉਹਨਾਂ ਨੇ ਸਾਰਿਆਂ ਨੇ ਸਲਾਹ ਕੀਤੀ, ਜਿੰਨੇ ਵੀ ਉਹਨਾਂ ਨੇ ਸੱਦੇ ਸੀ, ਹਾਂਜੀ, ਵਿਦਵਾਨ ਕਮਾਈ ਵਾਲੇ, ਚਲੋ ਜਿੱਦਾਂ ਵੀ, ਚਲੋ ਉਹ ਵੀ ਆਪਣੇ ਥਾਂ ਠੀਕ ਸੀਗੇ। ਹਾਂਜੀ, ਅਤੇ ਜੋਤਸ਼ੀ ਜਿੰਨੇ ਵੀ ਉਹਨਾਂ ਸੱਦੇ ਸੀ, ਉਹਨਾਂ ਨੇ ਸਲਾਹ ਕੀਤੀ ਵੀ ਕੋਈ ਇਹੋ ਜਿਹਾ ਯਤਨ ਕਰੀਏ ਕਿ ਰਾਜਾ ਸਾਡੇ 'ਤੇ ਖੁਸ਼ ਵੀ ਰਹੇ, ਸਾਡੀ ਇੱਜ਼ਤ ਵੀ ਬਣੀ ਰਹੇ ਅਤੇ ਰਾਜਾ ਸਾਨੂੰ ਘਰੋਂ ਵੀ ਨਾ ਬਾਹਰ ਕੱਢੇ, ਅਤੇ ਕਿਤੇ ਇਹ ਨਾ ਹੋਵੇ ਕਿ ਫੜ ਕੇ ਸਾਨੂੰ ਕੈਦ ਕਰ ਦੇ, ਸਾਨੂੰ ਆਪਣੇ ਘਰੋਂ ਵੀ ਬਾਹਰ ਕੱਢ ਦੇ ਅਤੇ ਸਾਨੂੰ ਕੈਦ ਵੀ ਕਰ ਦੇ, ਅਤੇ ਕੋਈ ਇਹੋ ਜਿਹੀ ਸਲਾਹ ਕਰੀਏ। ਉਹਨਾਂ ਸਲਾਹ ਕੀਤੀ ਸਾਰਿਆਂ ਬਹਿ ਕੇ ਕਿ ਸਾਡਾ ਟੇਵਾ ਇਹ ਕਹਿੰਦਾ ਵਾ ਕਿ ਇਕੱਲਾ ਇਕੱਲਾ ਕਿਸੇ ਦਾ ਬੱਚਾ ਹੋਵੇ ਅਤੇ ਆਪਣੀ ਖੁਸ਼ੀ ਦੇ ਨਾਲ ਦੇ ਦੇਵੇ ਅਤੇ ਉਸ ਬੱਚੇ ਦੀ ਤੁਸੀਂ ਕੁਰਬਾਨੀ ਦਿਓ ਅਤੇ ਫਿਰ ਤੁਹਾਡੇ ਘਰ ਬੱਚਾ ਹੋ ਸਕਦਾ। ਸ਼ਹਿਰ ਵਿੱਚ ਨਾ ਢੰਡੋਰਾ ਫੇਰਤਾ ਵੀ ਕਿਸੇ ਦਾ ਇਕੱਲਾ ਇਕੱਲਾ ਬੱਚਾ ਹੋਵੇ, ਉਹ ਆਪਣੀ ਖੁਸ਼ੀ ਦੇ ਨਾਲ ਰਾਜੇ ਨੂੰ ਦੇ ਦੇਵੇ ਅਤੇ ਰਾਜਾ ਉਹਦੀ ਕੁਰਬਾਨੀ ਦਊਗਾ ਅਤੇ ਫਿਰ ਰਾਜੇ ਦੇ ਘਰ ਬੱਚਾ ਹੋਊਗਾ ਅਤੇ ਰਾਜਾ ਉਹਨੂੰ ਮੂੰਹ ਮੰਗੀ ਦੌਲਤ ਦਊਗਾ, ਜਿੰਨੇ ਵੀ ਮੰਗਣਗੇ। ਉਹਦੇ ਘਰਦਿਆਂ ਸੋਚਿਆ ਵੀ ਇਹ ਜੱਟ ਜਿਹੀ ਹੈਗੀ, ਕਰਦੀ ਤਾਂ ਕੱਖ ਨਹੀਂ, ਅਤੇ ਚਲੋ ਰਾਜੇ ਨੇ ਸਾਨੂੰ ਮੌਕਾ ਦਿੱਤਾ, ਇਹਨੂੰ ਰਾਜੇ ਨੂੰ ਦੇ ਦਿੰਦੇ ਹਾਂ ਅਤੇ ਜੋ ਉਹਦੇ ਕੋਲ ਪੈਸਾ ਮਿਲੂਗਾ ਅਸੀਂ ਆਪਣੀ ਜ਼ਿੰਦਗੀ 'ਤੇ ਲੰਘਾਵਾਂਗੇ, ਅਸੀਂ ਕਿਉਂ ਦੁਖੀ ਹੋਣ ਡੇ ਹਾਂ। ਰਾਜੇ ਦੇ ਕੋਲ ਲੈ ਗਏ ਵੀ ਇਹ ਸਾਡਾ ਬੱਚਾ ਵਾ, ਅਸੀਂ ਆਪਣੀ ਖੁਸ਼ੀ ਦੇ ਨਾਲ ਦੇ ਰਹੇ ਹਾਂ, ਇਹਦੀ ਤੁਸੀਂ ਕੁਰਬਾਨੀ ਦੇ ਸਕਦੇ। ਉਹਨਾਂ ਨੇ ਕਿਹਾ ਵੀ ਤੁਹਾਨੂੰ ਨਹੀਂ ਕੋਈ ਇਤਰਾਜ਼? ਆਂਦੇ ਨਹੀਂ ਸਾਨੂੰ ਕੋਈ ਇਤਰਾਜ਼ ਨਹੀਂ। ਬੱਚਾ ਬਹੁਤ ਸੋਹਣਾ ਖੂਬਸੂਰਤ ਸੀ। ਉਹਨੂੰ ਅੰਦਰ ਉਹਨਾਂ ਨੇ ਕੈਦ ਕਰਤਾ, ਕੋਈ ਦਿਨ ਰੱਖ ਲਿਆ।
ਉਹ ਜਦੋਂ ਟਾਈਮ ਆਇਆ ਤੇ ਬੱਚੇ ਨੂੰ ਕਹਿੰਦੇ ਕਿ ਤੈਨੂੰ ਅੱਜ ਫਾਂਸੀ ਲਾਉਣਾ ਵਾ, ਤੇਰੀ ਕੋਈ ਖਾਹਿਸ਼ ਆ? ਉਹ ਆਂਦਾ ਕਿ ਮੈਂ ਦਰਿਆ ਦੇ ਵਿੱਚ ਇਸ਼ਨਾਨ ਕਰਨਾ ਚਾਹੁੰਦਾ। ਉਹਨਾਂ ਨੇ ਸਿਪਾਹੀਆਂ ਦਾ ਇੰਤਜ਼ਾਮ ਕਰਕੇ ਤੇ ਲਾਗੇ ਦਰਿਆ ਸੀ, ਉੱਥੇ ਭੇਜ ਦਿੱਤਾ। ਉਹਨੇ ਇਸ਼ਨਾਨ ਕੀਤਾ, ਰਾਹ ਵਿੱਚ ਆਇਆ ਤੇ ਉਹਨਾਂ ਨੂੰ ਕਹਿੰਦਾ ਵੀ ਇੱਕ ਮਿੰਟ ਠਹਿਰੋ। ਸਿਪਾਹੀਆਂ ਨੂੰ, ਠਹਿਰ ਗਏ। ਉੱਥੇ ਉਹਨੇ ਚਾਰ ਢੇਰੀਆਂ ਬਣਾਈਆਂ। ਪਹਿਲੀ ਢੇਰੀ ਬਣਾਈ ਤੇ ਉਹਨੂੰ ਉਹਦੀਆਂ ਵਿਕਰਮਾ ਕਰਕੇ ਤੇ ਉਹਨੂੰ ਢਾਹ ਦਿੱਤਾ। ਦੂਜੀ ਢੇਰੀ ਬਣਾਈ ਤੇ ਉਹਦੀਆਂ ਵਿਕਰਮਾ ਕਰਕੇ ਉਹਨੂੰ ਢਾਹ ਦਿੱਤਾ। ਤੀਜੀ ਢੇਰੀ ਬਣਾਈ, ਉਹਦੀਆਂ ਵਿਕਰਮਾ ਕਰਕੇ ਉਹਨੂੰ ਢਾਹ ਦਿੱਤਾ। ਚੌਥੀ ਢੇਰੀ ਬਣਾਈ, ਉਹਦੀਆਂ ਵਿਕਰਮਾ ਕੀਤੀਆਂ ਤੇ ਉਹਨੂੰ ਮੱਥਾ ਟੇਕਿਆ, ਉਹਨੂੰ ਢਾਇਆ ਨਹੀਂ ਤੇ ਵਾਪਸ ਆ ਗਏ। ਉਹਨਾਂ ਸਿਪਾਹੀਆਂ ਨੇ ਰਾਜੇ ਨੂੰ ਆ ਕੇ ਕਿਹਾ ਵੀ ਜਦੋਂ ਇਸ਼ਨਾਨ ਕਰਕੇ ਵਾਪਸ ਆ ਰਹੇ ਸੀ ਤੇ ਇਹਨੇ ਰਾਹ ਵਿੱਚ ਢੇਰੀਆਂ ਚਾਰ ਬਣਾਈਆਂ, ਉਹਨਾਂ ਚੌਂ ਦੇ ਉੱਤੇ ਇਹਨੇ ਵਿਕਰਮਾ ਕੀਤੀ ਆ ਤੇ ਤਿੰਨਾਂ ਨੂੰ ਇਹਨੇ ਮੱਥਾ ਟੇਕ ਕੇ ਢਾਹ ਤਾ ਤੇ ਚੌਥੀ ਨੂੰ ਮੱਥਾ ਟੇਕ ਕੇ ਤੇ ਨਹੀਂ ਢਾਇਆ, ਉਹਨੂੰ ਮੱਥਾ ਟੇਕ ਕੇ ਤੇ ਵਾਪਸ ਆ ਗਏ। ਤੇ ਇਹਨੂੰ ਪੁੱਛੇ ਨੇ ਕੀ ਕੀਤਾ? ਉਹ ਕਹਿੰਦੇ ਵੀ ਕਾਕਾ ਤੂੰ ਕੀ ਕੀਤਾ? ਉਹ ਆਂਦੇ ਕਿ ਮਹਾਰਾਜ ਜੀ ਤੁਸੀਂ ਆਪਣਾ ਕੰਮ ਕਰੋ, ਤੁਸੀਂ ਮੈਨੂੰ ਪੁੱਛ ਕੇ ਕੀ ਲੈਣਾ, ਤੁਸੀਂ ਜਿਹੜਾ ਕੰਮ ਤੁਸੀਂ ਕਰਨਾ ਕਰੋ। ਆਂਦੇ ਕਿ ਨਹੀਂ, ਮੇਰਾ ਪੂਰਾ ਹੱਕ ਆ ਤੈਨੂੰ ਪੁੱਛਣ ਦਾ, ਤੂੰ ਮੈਨੂੰ ਸੱਚ ਦੱਸ ਕੀ ਗੱਲ। ਆਂਦੇ ਪਹਿਲੀ ਢੇਰੀ ਮੈਂ ਮਾਂ ਪਿਓ ਦੀ ਬਣਾਈ ਸੀ, ਉਹਨਾਂ ਆਪਣੀ ਗਰਜ ਵਾਸਤੇ ਹਾਂਜੀ ਮੈਨੂੰ ਵੇਖਿਆ ਕਿ ਜੱਟ ਜੀ ਹੈਗੀ ਆ, ਕਰਦੀ ਕੱਖ ਨਹੀਂ ਹੈ, ਤੇ ਉਹਨਾਂ ਆਪਣੀ ਗਰਜ ਵਾਸਤੇ ਮੈਨੂੰ ਤੁਹਾਡੇ ਅੱਗੇ ਵੇਚ ਦਿੱਤਾ। ਜਿਹਦਾ ਮਾਂ ਪਿਓ ਨਹੀਂ ਬਣਦਾ ਉਹਦੇ ਰਿਸ਼ਤੇਦਾਰ ਆਂਢੀ ਗੁਆਂਢੀ ਬਣਦੇ ਆ। ਹਾਂਜੀ, ਤੇ ਮੇਰਾ ਕੋਈ ਰਿਸ਼ਤੇਦਾਰ ਵੀ ਨਹੀਂ ਬਣਿਆ, ਕੋਈ ਆਂਢੀ ਗੁਆਂਢੀ ਵੀ ਨਹੀਂ ਬਣਿਆ, ਮੈਨੂੰ ਕਿਸੇ ਨੇ ਪੁੱਛਿਆ ਹੀ ਨਹੀਂ, ਮੈਂ ਉਹ ਵੀ ਢੇਰੀ ਢਾਹ ਦਿੱਤੀ। ਤੀਜੀ ਢੇਰੀ ਸ਼ਹਿਰ ਦੇ ਰਾਜੇ ਦੀ ਹੁੰਦੀ ਆ, ਤੇ ਜਿਹਦਾ ਕੋਈ ਵੀ ਨਾ ਬਣੇ ਤੇ ਜਿਹੜਾ ਉਹਦਾ ਸ਼ਹਿਰ ਦਾ ਰਾਜਾ ਹੁੰਦਾ, ਅਸਲੀ ਉਹ ਵੀ ਮਾਂ ਪਿਓ ਹੀ ਹੁੰਦਾ ਵਾ। ਜਿਹੜਾ ਸ਼ਹਿਰ ਦਾ ਰਾਜਾ ਹੁੰਦਾ ਨਾ, ਉਹ ਵੀ ਅਸਲੀ ਮਾਂ ਪਿਓ ਹੀ ਹੁੰਦਾ ਵਾ, ਠੀਕ ਹੈ। ਜਿਹਦਾ ਮਾਂ ਪਿਓ ਨਹੀਂ ਬਣਦਾ ਤੇ ਰਾਜੇ ਵਾਸਤੇ ਸਾਰੇ ਧੀਆਂ ਪੁੱਤਰ ਹੁੰਦੇ ਆ, ਅਸਲੀ ਉਹ ਵੀ ਮਾਂ ਪਿਓ ਹੀ ਹੁੰਦਾ ਵਾ। ਤੇ ਮੈਂ ਤੀਜੀ ਢੇਰੀ ਰਾਜੇ ਦੀ ਬਣਾਈ, ਫਿਰ ਮੈਂ ਉਹ ਵੀ ਮੱਥਾ ਟੇਕ ਕੇ ਢਾਹ ਤੀ ਕਿ ਰਾਜੇ ਨੇ ਤਾਂ ਆਪਣੀ ਗਰਜ ਵਾਸਤੇ ਮੈਨੂੰ ਖਰੀਦਿਆ, ਉਹਨੇ ਮੇਰੀ ਮਦਦ ਕਿੱਥੋਂ ਕਰਨੀ। ਤੇ ਚੌਥੀ ਢੇਰੀ ਜਿਹੜੀ ਉਹ ਮੈਂ ਪਰਮਾਤਮਾ ਦੀ ਬਣਾਈ ਆ, ਉਸ ਪ੍ਰਭੂ ਦੀ। ਮੈਨੂੰ ਆਸ ਆ ਕੋਈ ਮੇਰੀ ਮਦਦ ਪੂਰੀ ਕਰੇਗਾ, ਉਹਨੂੰ ਮੈਂ ਮੱਥਾ ਟੇਕਿਆ, ਮੈਂ ਢਾਇਆ ਨਹੀਂ।
ਉਦੋਂ ਰਾਜੇ ਦੇ ਮਨ ਵਿੱਚ ਆ ਗਿਆ, ਪਰਮਾਤਮਾ ਉਹ 'ਚ ਵਸ ਗਿਆ, ਮਨ ਵਿੱਚ ਆ ਗਿਆ ਵੀ ਐਡਾ ਖੂਬਸੂਰਤ ਬੱਚਾ ਅਤੇ ਐਡਾ ਸਿਆਣਾ, ਇਹ ਹੁਣ ਮੈਂ ਇਹਦੇ ਮਾਂ ਪਿਓ ਕੋਲੋਂ ਖਰੀਦ ਲਿਆ ਵਾ। ਪਤਾ ਨਹੀਂ ਇਹਦੀ ਕੁਰਬਾਨੀ ਦਿੱਤਿਆਂ ਵੀ ਮੇਰੇ ਘਰ ਬੱਚਾ ਹੋਣਾ ਵਾ ਕੋਈ ਕਿ ਨਹੀਂ ਹੋਣਾ। ਹਾਂਜੀ, ਅੱਗੇ ਇੰਨਾ ਚਿਰ ਹੋ ਗਿਆ ਧੱਕੇ ਖਾਂਦੇ ਨੂੰ, ਅੱਗੇ ਨਹੀਂ ਕੁਝ ਮਿਲਿਆ ਅਤੇ ਹੁਣ ਕੀ ਪਤਾ ਮੈਨੂੰ ਕੋਈ ਮਿਲਣਾ ਵਾ ਕਿ ਨਹੀਂ ਮਿਲਣਾ। ਅਤੇ ਇਹ ਬੱਚਾ ਐਡਾ ਪਿਆਰਾ ਅਤੇ ਸੋਹਣਾ ਵਾ, ਅਤੇ ਮੈਂ ਜਦੋਂ ਇਹਨੂੰ ਖਰੀਦ ਲਿਆ, ਇਹ ਹੁਣ ਮੇਰਾ ਵਾ, ਅਤੇ ਹੋਵੇ ਨਾ ਤਾਂ ਮੈਂ ਇਹਨੂੰ ਹੀ ਆਪਣਾ ਵਾਰਸ ਬਣਾ ਲਾਂ। ਉਹਨੂੰ ਆਪਣੀ ਝੋਲੀ ਦੇ ਵਿੱਚ ਚੁੱਕ ਲੈਂਦਾ ਅਤੇ ਗਲ ਨਾਲ ਲਾਉਂਦਾ ਵਾ ਅਤੇ ਕਹਿੰਦਾ, ਅੱਜ ਤੋਂ ਤੂੰ ਹੀ ਮੇਰਾ ਪੁੱਤ ਆ ਅਤੇ ਇਸ ਰਾਜ ਦਾ ਤੂੰ ਹੀ ਵਾਰਸ ਆ। ਹਾਂਜੀ, ਅੱਗੇ ਮੈਂ ਇੰਨਾ ਕੁਝ ਕੀਤਾ ਅਤੇ ਮੇਰੇ ਘਰ ਰੱਬ ਨੇ ਕੋਈ ਖੁਸ਼ੀ ਨਹੀਂ ਦਿੱਤੀ, ਅਤੇ ਮੈਂ ਪਾਪ ਕਰੂੰਗਾ ਅਤੇ ਪਤਾ ਨਹੀਂ ਮੇਰੇ ਘਰ ਬੱਚਾ ਹੋਣਾ ਕਿ ਨਹੀਂ ਹੋਣਾ, ਅਤੇ ਮੈਂ ਤਾਂ ਤੈਨੂੰ ਲੈ ਲਿਆ ਵਾ, ਤੇਰੇ ਮਾਂ ਪਿਓ ਨੇ ਮੈਨੂੰ ਦੇ ਦਿੱਤਾ ਵਾ, ਹੁਣ ਮੇਰੀ ਮਰਜ਼ੀ ਆ ਕਿ ਮੈਂ ਤੈਨੂੰ ਆਪਣਾ ਪੁੱਤ ਬਣਾਵਾਂ ਜਾਂ ਮੈਂ ਜੋ ਮਰਜ਼ੀ ਕਰਾਂ, ਕਿਉਂਕਿ ਹੁਣ ਮੇਰਾ ਹੱਕ ਤੇਰੇ 'ਤੇ। ਉਹ ਰਾਜੇ ਦੇ ਗਲ ਨਾਲ ਲੱਗਦਾ ਅਤੇ ਆਪਣਾ ਉਹ ਸ਼ੁਕਰ ਕਰਦਾ ਵਾ ਪਰਮਾਤਮਾ ਦਾ ਕਿ ਪਿੱਛੇ ਤਾਂ ਮੈਂ ਬੰਦਗੀ ਨਹੀਂ ਕਰ ਸਕਿਆ ਅਤੇ ਅੱਧ ਵਿੱਚ ਮੇਰੀ ਜਿਹੜੀ ਬੰਦਗੀ ਉਹ ਟੁੱਟ ਗਈ ਕਮਾਈ, ਅਤੇ ਪਰਮਾਤਮਾ ਨੇ ਮੈਨੂੰ ਹੁਣ ਮੌਕਾ ਦਿੱਤਾ ਵਾ, ਅਤੇ ਨਾਲੇ ਮੈਂ ਰਾਜ ਕਰੂੰਗਾ ਅਤੇ ਨਾਲੇ ਮੈਂ ਬੰਦਗੀ ਕਰੂੰਗਾ, ਨਹੀਂ ਤਾਂ ਦੋਵੇਂ ਕੰਮ ਇਸ ਸੰਸਾਰ 'ਤੇ ਨਹੀਂ ਹੁੰਦੇ। ਹਾਂਜੀ, ਅਤੇ ਕਿੱਥੇ ਉਹਨੂੰ ਜੜ ਕਹਿੰਦੇ ਸੀ ਅਤੇ ਕਿੱਥੇ ਉਹਦਾ ਨਾਂ ਜੜ ਭਰਤ ਪਾ ਦਿੱਤਾ। ਹਾਂਜੀ, ਅਤੇ ਜੜ ਭਰਤ ਦੇ ਨਾਂ 'ਤੇ ਉਹ ਯਾਨੀ ਕਿ ਜਾਣਿਆ ਜਾਂਦਾ ਸੀ। ਅਤੇ ਉਸ ਟਾਈਮ ਸ਼ਿਵ ਜੀ ਮਹਾਰਾਜ ਜੀ ਇਸ ਧਰਤੀ 'ਤੇ ਬਿਰਾਜਮਾਨ ਸੀਗੇ ਅਤੇ ਬਹੁਤ ਹੀ ਨੇਕ ਹੈਗਾ ਸੀਗਾ। ਇਹਦਾ ਕੁਝ ਹਿੱਸਾ ਸਾਖੀ ਜਿਹੜੀ ਇਹਦੀ ਹੋਰ ਵੀ ਹੈਗੀ ਆ, ਅਤੇ ਉਹਦਾ ਇਸ ਸਾਖੀ ਦਾ ਕੁਝ ਹਿੱਸਾ ਤੁਹਾਨੂੰ ਫਿਰ ਪਰਮਾਤਮਾ ਨੇ ਚਾਹਿਆ, ਉਹਦੀ ਕਿਰਪਾ ਹੋਈ, ਉਹਨੇ ਕੋਈ ਦਇਆ ਸਾਡੇ 'ਤੇ ਗਰੀਬਾਂ 'ਤੇ ਕੀਤੀ ਅਤੇ ਤੁਹਾਡੇ ਤੱਕ ਇਹਦਾ ਹਿੱਸਾ ਦੂਜਾ ਜਿਹੜਾ ਉਹ ਪਹੁੰਚਾਇਆ ਜਾਏਗਾ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।